ਨੇ ਕਾਲੀ ਦਲਦੇ ਉਮੀਦਵਾਰ ਰঞ্জੀਤ ਸਿੰਘ ਢਿੱਲੋਂ ਨੇ ਦੁਬ੍ਰਿਸ਼ਤਿਤ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ ਇਸ ਮੌਕੇ ਗੱਲਬਾਤ ਕਰਦੇ ਦਿੱਤੇ ਉਹਨਾਂ ਨੇ ਵਿਰੋਧੀਆਂ ਤੇ ਨਿਸ਼ਾਨਾ ਸਾਧਿਆ ਤਾਂ ਉੱਥੇ ਉਹਨਾਂ ਨੇ ਸ਼ਹਿਰ ਦੇ ਵਿਕਾਸ ਕਾਰ ਨੂੰ ਲੈ ਕੇ ਵੀ ਗੱਲਬਾਤ ਕੀਤੀ ਦੇਖੋ ਲੋਕੋ ਤੇਰੇ ਇਸ ਗੱਲ ਨੂੰ ਤੁਸੀਂ ਜਾਣਦੇ ਹੋ ਜਿਹੜਾ ਹੰਗਾਰਾ ਮਿਲ ਰਿਹਾ ਤੁਹਾਨੂੰ ਸਾਰਾ ਮੇਰੇ ਤੋਂ ਬਦਲ ਕਰੇਗਾ ਮੈਂ ਕਿੱਥੇ ਕਰਾਂ ਕੱਲ ਦੀ ਗੱਲ ਤੁਸੀਂ ਕਰਨੀ ਹੈ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਜੀ ਮੈਂ ਨਹੀਂ ਚੱਲਿਆ ਵੀ ਕੱਲ ਜਿਹੜਾ ਰੋਡ ਸ਼ੋ ਸੀ ਉਹ ਪੰਜਾਬ ਤੇ ਪੂਰੇ ਪਾਕਿਸਤਾਨ ਤੋਂ ਬੰਦੇ ਆ ਗਏ ਜੀ ਜੀ ਉਹ ਸਿਰਫ ਲੋਕਾਂ ਦੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਔਰ ਉਹਨਾਂ ਨੂੰ ਭੁਲੇਖਾ ਕਿ ਹੁਣ ਲੁਧਿਆਣੇ ਵਾਲੇ ਤੁਹਾਡੇ ਬੈਕਅਪ ਵਿੱਚ ਨਹੀਂ ਆਉਣਗੇ ਜੀ ਬਹੁਤ ਤਿੰਨ ਵਾਰ ਧੋਖਾ ਪਹਿਲਾਂ ਖਾ ਚੁੱਕੇ ਨੇ ਵਾਰ-ਵਾਰ ਹੀ ਉਮੀਦਵਾਰ ਨੂੰ ਤਿੰਨ ਵਾਰ ਜਿਤਾ ਚੁੱਕੇ ਔਰ ਵਾਰ ਹੀ ਉਮੀਦਵਾਰ ਦਾ ਰਿਜ਼ਲਟ ਜ਼ੀਰੋ ਆ ਜਿਸ ਕਰਕੇ ਹੁਣ ਤੀਜੀ ਵਾਰੀ ਚੌਥੀ ਵਾਰੀ ਧੋਖਾ ਨਹੀਂ ਖਾਣਗੇ ਲੁਧਿਆਣੇ ਵਾਲੇ ਹੁਣ ਭੁੱਲ ਜੋ ਹੁਣ ਲੁਧਿਆਣੇ ਵਾਲੇ ਲੁਧਿਆਣੇ ਵਿੱਚ ਨੂੰ ਚੁਣਨਗੇ ਜਿਹੜਾ ਲੁਧਿਆਣੇ ਦਾ ਰਹਿਣ ਵਾਲਾ ਲੁਧਿਆਣੇ ਦਾ ਜੰਪਲ ਜਿਹੜਾ ਇਹ ਵਾਰ ਇਹ ਜਾਣਦਾ ਔਰ ਲੁਧਿਆਣੇ ਦੀ ਗਲੀ ਗਲੀ ਵਾਰੇ ਜਾਣਨ ਵਾਲੇ ਬੰਦ ਨੂੰ ਚੁਣਨਗੇ ਹੁਣ ਇਹ ਗੱਲ ਸਪੱਸ਼ਟ ਹੋ ਗਈ ਹੈ। ਜੀ ਲੋ ਸਾਹਿਬ ਲੋਕਾਂ ਨੇ ਨੀਤੀ ਤੋਂ ਬਿਖੋਣ ਦੇ ਨੇ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹ ਕੰਮ ਕਰਨਗੇ ਡਬਲ ਇੰਜਨ ਦੀ ਜਿਹੜੀ ਹੈ ਇੱਕ ਸਰਕਾਰ ਐਤਕੀ ਨਹੀਂ ਹੈਗੀ। ਲੁਧਿਆਣੀ ਚਾਹੀਦੀ ਉਹ ਕਹਿੰਦੇ ਦੋ ਚਾਰ ਜਿਹੜੇ ਮੈਂ ਤੁਸੀਂ ਚੁਣੋਗੇ ਉਹ ਕੀ ਕਰਨਗੇ? ਕਿਵੇਂ ਦੇਖੀਏ? ਦੇਖੋ ਇਹ ਗੱਲ ਦੋ ਚਾਰ ਚੁਣਾਂਗੇ ਕੀ ਕਰਨਗੇ? ਜੀ ਪਹਿਲੀ ਗੱਲ ਤਾਂ ਇੰਜਨ ਹੀ ਨਹੀਂ ਲੱਗਣਾ ਸੋਹਣੇ ਉਪਰ ਵਾਲਾ ਇੰਜਨ ਵੀ ਖਤਮ ਕੱਲੇ ਡੱਬੇ ਡੱਬੇ ਉੱਪਰ ਕੋਈ ਸਰਕਾਰ ਨਹੀਂ ਬਣ ਰਹੀ ਜੱਟ ਜੋੜ ਦੀ ਸਰਕਾਰ ਬਣਨੀ ਆ ਔਰ ਸਾਡੀ ਲੋੜ ਪੈਣੀ ਜਿਹੜੀ ਵੀ ਸਰਕਾਰ ਨੂੰ ਸਾਡੇ ਜਿਹੜੇ ਚੁਣੇ ਹੋਏ ਨਮਾਇंदे ਹੋਣਗੇ ਨਾ 8 10 ਉਹਨਾਂ ਦੀ ਲੋੜ ਪੈਣੀ ਆ ਤਾਂ ਸਰਕਾਰ ਬਣਨੀ ਨਹੀਂ ਸਰਕਾਰ ਨਹੀਂ ਬਣ ਸਕਦੀ ਔਰ ਅਸੀਂ ਸਰਕਾਰ ਬਣਾਉਣ ਤੋਂ ਪਹਿਲਾਂ ਬੁੱਧਿਆਂ ਦੇ ਉੱਤੇ ਗੱਲ ਕਰਕੇ ਫਿਰ ਕਿਸੇ ਨੂੰ ਸਮਰਥਨ ਦਿੰਦਾ ਪੰਜਾਬ ਦੇ ਮਸਲੇ ਹੱਲ ਕਰਾ ਕੇ ਉਹਨਾਂ ਆਉਂਦੀਆਂ ਲੋੜਾਂ ਦੀ ਗੱਲ ਕਰਕੇ ਫੇਰ ਸਮਰਥਨ ਦੇਵਾਂਗੇ ਉਹ ਬੜੇ ਭਲੇਖੇ ਜਿਹਾ ਵੀ ਡਬਲ ਇੰਜਨ ਤੇ ਸਿੰਗਲ ਇੰਜਨ ਦੀਆਂ ਗੱਲਾਂ ਜਿਹੜੇ ਕਰਦੇ ਨੇ ਨਾ ਜੀ ਐਸ ਵਾਰ ਇੰਜਨ ਨਹੀਂ ਲੱਗਣਾ ਠੀਕ ਸੋ ਦੂਸਰੀ ਜਈ ਗੱਲ ਨਮਾਇੰਦਾ ਜਿਹੜਾ ਹੋਵੇ ਨਾ ਜੀ ਉਹਨੇ ਆਪਣੇ ਗੱਲ ਕਰਨੀ ਹੁੰਦੀ ਆ ਮਸਲਿਆਂ ਦੇ ਆਪਣੇ ਮਸਲੇ ਹੱਲ ਕਰਾਉਣੇ ਆਵਾਜ਼ ਬੁਲੰਦ ਕਰਨੀ ਹੁੰਦੀ ਆ ਆਵਾਜ਼ ਚੁੱਕ ਕੇ ਉਸ ਤੋਂ ਬਾਅਦ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਇਕੱਲਾ ਸਵਾਲ ਨਹੀਂ ਪਾਉਣਾ ਇਕੱਲਾ ਮਸਲਾ ਉਠਾਉਣਾ ਨਹੀਂ ਫਿਰ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਵੀ ਭਾਈ ਮੈਂ ਆ ਗੱਲ ਕਹੀ ਆ ਸਬੰਧਤ ਮਹਿਕਮੇ ਚ ਜਾ ਜਾ ਕੇ ਫਾਈਲ ਚੱਕ ਕੇ ਪੈਰਵਾਹੀ ਕਰਕੇ ਮਸਲੇ ਹੱਲ ਕਰਾਇਆ ਜਾਂਦਾ ਮੈਨੂੰ ਪਤਾ ਉਹ ਕਿਰਾਏ ਹੋਏ ਤਿੰਨੋ ਸਾਹਿਬ ਸਮਾਰਟ ਸਿਟੀ ਦਾ ਜ਼ਿਕਰ ਕੀਤਾ ਅਗਲੀ ਗੱਲ ਦੇ ਸਮੇਂ ਸਮਾਰਟ ਸਿਟੀ ਪ੍ਰੋਜੈਕਟ ਆਇਆ ਸੀ ਉਹਨਾਂ ਨੇ ਕਿਹਾ ਕਿ ਅਸੀਂ ਲਿਆਂਦਾ ਤਾਂ ਉਹ ਵੀ ਕਿਤੇ ਨਾ ਕਿਤੇ ਉਪਤੀਆਂ ਖਿਡਾਰੇ ਦੇਖੋ ਝੂਠ ਬੋਲਣ ਦੇ ਵਿੱਚ ਕੋਈ ਟੈਕਸ ਸੁਭਾ ਲੱਗਦਾ ਜੀ ਲੱਗਦਾ ਲੱਗਦਾ ਕੋਈ ਟੈਕਸ ਉਹ ਝੂਠ ਬੋਲ ਕੇ ਸਰਕਾਰ ਬਣਾ ਲਏ ਝੂਠ ਬੋਲ ਕੇ ਪਹਿਲਾਂ ਸੌ ਖਾਲੀਆਂ ਝੁੱਟੀਆਂ ਬਣਾਈਏ ਇਸੇ ਤਰ੍ਹਾਂ ਮਿੱਟੂ ਜੀ ਝੂਠ ਦੇ ਚ ਬੋਲੀ ਜੀ ਸਾਰੀ ਦੁਨੀਆ ਜਾਣਦੀ ਆ ਵੀ ਐਲੀਵੇਟਨ ਰੋਡ ਦਾ ਨੀ ਪੱਥਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਗੱਡਕੀ ਸਾਹਿਬ ਤੋਂ ਰਖਾਇਆ ਜੀ 16 ਦੇ ਵਿੱਚ ਸਾਰੀ ਦੁਨੀਆ ਜਾਣਦੀ ਤੁਸੀਂ ਵੀ ਜਾਣਦੇ ਤੇ ਉਹ ਪੁਲ ਦੇ ਉੱਤੇ ਚੜ ਕੇ ਰੋਜ਼ ਲਾਈਵ ਹੋ ਜਾਂਦਾ ਸੀ ਕਿ ਆ ਬਣ ਰਿਹਾ ਜੀ ਆ ਦੇਖੋ ਜੀ ਸੋ ਇਸ ਕਰਕੇ ਮੈਂ ਇਹ ਕਹਿਣਾ ਵੀ ਲੁਧਿਆਣੇ ਦਾ 10 ਸਾਲ ਮੈਂਬਰ ਪਾਰਲੀਮੈਂਟ ਰਿਆ ਲੁਧਿਆਣੇ 'ਚ ਨਿਸ਼ਾਨੀ ਤਾਂ ਦੱਸਿਆ ਆਪਦੀ ਉਹਨੇ ਕੀ ਕੀਤਾ ਕਿਤੇ ਉਹਦਾ ਪੱਥਰ ਲੱਗਿਆ ਉਹ ਤਾਂ ਲੱਭ ਕੇ ਦਿਖਾ ਦਿਓ ਕਿਸੇ ਧਰਮਸ਼ਾਲਾ ਨੂੰ ਕਿਸੇ ਸਕੂਲ ਨੂੰ ਕਿਸੇ ਹੋਰ ਥਾਂ ਦੇ ਉੱਤੇ ਜਿਹੜੇ ਦਿੱਤੇ ਹੋਏ ਫੰਡ ਦਾ ਦਿਖਾ ਦਿਓ ਲੁਧਿਆਣੇ ਦੇ ਵਿੱਚ ਇੱਕ ਵੀ ਕੰਮ ਨਹੀਂ ਕੀਤਾ ਲੁਧਿਆਣੇ ਦੇ ਇੱਕ ਵੀ ਦੁੱਖ ਸੁੱਖ ਸਿਭਾਈ ਵਾਲੀ ਨਹੀਂ ਬਣੀ ਲੁਧਿਆਣੇ ਦੇ ਇੱਕ ਵੀ ਖੁਸ਼ੀ ਗਮੀ ਦੇ ਸਮਾਗਮ ਵਿੱਚ ਨਹੀਂ ਆਇਆ ਲੁਧਿਆਣੇ ਦੇ ਲੋਕਾਂ ਦੀ ਸਾਰ ਨਹੀਂ ਲਈ ਉਹਨਾਂ ਨੂੰ ਬੇਵਕੂਫ ਸਮਝਦਾ ਰਿਹਾ ਵੀ ਇਹ ਤਾਂ ਬੇਵਕੂਫ ਨੇ ਮੈਨੂੰ ਵੋਟ ਪਾ ਦਿੰਦੇ ਆ ਮੈਂ ਇਹਨਾਂ ਤੋਂ ਕੀ ਲੈਣਾ ਸਰ ਜਿਹੜੇ ਪਿਛਲੀ ਵਾਰੀ ਤੁਹਾਡੇ ਹਲਕਾ ਪੂਰਬੀ ਦਾ ਪ੍ਰੋਜੈਕਟ ਇਹਨਾਂ ਰੋਕਤੇ ਸੀ 2000 ਬਾਈ ਦੇ ਵਿੱਚ ਆ ਕੇ ਸਾਰਾ ਦੇ ਵਿੱਚ ਆ ਕੇ ਇਹਨਾਂ ਨੇ ਉਹਨੂੰ ਕਿਸ ਤਰ੍ਹਾਂ ਉਹ ਪ੍ਰੋਜੈਕਟ ਦੁਆਰਾ ਨਮੇਸ਼ਰ ਤੋਂ ਸ਼ੁਰੂ ਕਰਵਾਉਂਗੇ ਉਹ ਤੇ ਵੀ ਜਿੱਤ ਕੇ ਤੁਸੀਂ ਆਣੇ ਆ। ਖੜੀਆਂ ਕੀਤੀਆਂ ਨੇ। ਜੀ। ਪੂਰਬੀ ਲਈ ਮੁਸੀਬਤ ਖੜੀ ਕੀਤੀ ਆ। ਇਹ ਕਰੀ। ਨਮੇਂਦੇ ਮਸਲੇ ਹੱਲ ਕਰਨ ਵਾਸਤੇ ਹੁੰਦੇ ਆ ਮੁਸੀਬਤਾਂ ਖੜੀਆਂ ਕਰਨ ਵਾਸਤੇ ਨਹੀਂ ਹੁੰਦੇ। ਜੀ। ਇਹਨਾਂ ਨੇ ਮੁਸੀਬਤ ਤੁਹਾਡੇ ਲਈ ਦਿੱਤੀ ਜਿਹੜਾ ਰੋਡ ਬਣਿਆ ਨਾ ਪਾਣੀ ਪਾਤੋਂ ਲੈ ਕੇ ਤਰਨ ਤਰ ਤੱਕ ਲੈ ਜਾਂਦਾ ਜਲੰਧਰ ਤੱਕ। ਜੀ। ਉਹਦੇ ਜਿਹੜੇ ਸਿੰਗਲ ਸਪੈਨ ਪੁਲ ਬਣਾਤੇ। ਜੀ। ਅੱਜ ਲੁਧਿਆਣਾ ਦੋ ਹਿੱਸਿਆਂ ਵਿੱਚ ਵੰਡਦਾ ਇਹਨਾਂ ਨੇ। ਹੁਣ ਜੇ ਪਰਲੇਮਨ ਨੂੰ ਸ਼ਹਿਰ ਆਉਣਾ ਹੋਵੇ ਇੱਕ ਬਹੁਤ ਵੱਡਾ ਬਹੁਤ ਵੱਡਾ ਟਾਸਕ ਇੱਥੇ ਆਉਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਵਾਪਸ ਜਾਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਇੰਨੀ ਮੁਸ਼ਕਲ ਹੋ ਗਈ ਪਰਲੇਮਨੇ ਵੱਡੀ ਇੰਡਸਟਰੀ ਆ ਫੌਜੀ ਦੀ ਤੇ ਹੋਰ ਉਹਨਾਂ ਨੂੰ ਆਉਣਾ ਜਾਣਾ ਹੈ ਉਹ ਘਰ ਆਉਂਦੇ ਦੀਲ ਜਾਣਾ ਉਹਨਾਂ ਦਾ ਪ੍ਰੋਡਕਟ ਜਾਣਾ ਬੜੀ ਮੁਸ਼ਕਲ ਚੋ ਲੋਕ ਘਰ ਰਹੇ ਨੇ ਜੀ ਔਰ ਮੈਂ ਤੁਹਾਡੇ ਦਾ ਹੀ ਇਹ ਗੱਲ ਦੱਸਣੀ ਚਾਹੁੰਨਾ ਲੁਧਿਆਣਾ ਨਿਵਾਸੀਆਂ ਨੂੰ ਕਹਿਣੀ ਚਾਹੁੰਨਾ ਬੇਨਤੀ ਕਰਨੀ ਚਾਹੁੰਨਾ ਵੀ ਤੁਸੀਂ ਮੈਨੂੰ ਸੇਵਾ ਦਾ ਜੇ ਮੌਕਾ ਦਿਓਗੇ ਜੀ ਉਹ ਐਲੀਵੇਟਰ ਰੋਡ ਕਰਾਂਗੇ ਐਲੀਵੇਟਰ ਠੀਕ ਹੈ ਜੀ ਸ਼ੇਰਪੁਰ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਪਿੱਲਰਾਂ ਦੇ ਉੱਤੇ ਪੁਲ ਬਣਾਵਾਂਗੇ ਦੁਬਾਰਾ ਤੋਂ ਤਾਂ ਜੋ ਜਿਹੜਾ ਸਾਡਾ ਪਰਲਾ ਸ਼ਹਿਰ ਆ ਜਿਹੜਾ ਸ਼ਹਿਰ ਤੋਂ ਕੱਟਿਆ ਗਿਆ ਉਹਨੂੰ ਸ਼ਹਿਰ ਦਾ ਹਿੱਸਾ ਬਣਾਇਆ ਜਾਵੇ ਜਿਹਨੇ ਤੋਂ ਆਪੇ ਵੱਲ ਖਲੇ ਐਸੋਸੀਏਸ਼ਨ ਦੇ ਨਾਮ ਪਰ ਸਾਰੇ ਜੀ ਸਮਰਥਨ ਦਿੱਤਾ ਸਰਦਾਰ ਰਣਜੀਤ ਲੋਨ ਨੂੰ ਹਾਂ ਅਸੀਂ ਇਹਨਾਂ ਨੂੰ ਇਹ assurance ਦਵਾਇਆ ਕਿ ਇਹਨਾਂ ਨੂੰ ਸਹੀ ਬਹੁਤ ਬਹੁਤ ਬਹੁਮਤ ਨਾਲ ਲੁਧਿਆਣਾ ਚੋਣਾਂ ਚ ਜਿੱਤਾਂਗੇ ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ ਕੀ ਅਪੀਲ ਕਰੋਗੇ ਵੋਟਰਾਂ ਨੂੰ ਪਬਲਿਕ ਨੂੰ ਇਹ ਅਪੀਲ ਦਊਗਾ ਕਿ ਸ਼ਰੋਨੇ ਕਾਲੇਦਾਰ ਨਾਲ ਤੋਂ ਜੇ ਲੁਧਿਆਣਾ ਜ਼ਿਲ੍ਹੇ ਦਾ ਵਿਕਾਸ ਕਰਉਣਾ ਲੁਧਿਆਣਾ ਦੇ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਹੀ ਟਿਕਣਾ ਹੈ ਇਮਾਨਦਾਰ ਬੇਦਾਗ ਬੰਦੇ ਨੇ ਜਿਹਨਾਂ ਨੂੰ ਕਿ ਜਿੱਤਾਂਗੇ ਲੋਕ ਸਭਾ ਚ ਜਾ ਕੇ ਲੁਧਿਆਣਾ ਜਿਹੜਾ ਵਿਵਾਜ ਹੋਣ ਕੇ ਜਿਸ ਚੀਜ਼ ਲੁਧਿਆਣਾ ਜਿਹੜਾ ਵਿਕਾਸ ਬੜਾ ਵੱਡੀ ਗੱਲ ਦੀ ਨੌਜਵਾਨ ਵੀ ਪਹੁੰਚੇ ਸੀਗੇ ਜਿੰਨੇ ਵੀ ਤੁਸੀਂ ਦੇਖ ਹੀ ਲਿਆ ਅੱਜ ਕਿੰਨੇ ਨੌਜਵਾਨ ਆਏ ਨੇ ਕਿੰਨਾ ਕੱਟ ਸੀਗਾ ਇਹੀ ਅਪਰਜਿਤ ਯਕੀਨੀ ਦਵਾ ਰਹੇ ਆ ਕਿ 1 ਤਰੀਕ ਨੂੰ ਸ਼ਰੋਨੀ ਕਾਲੀ ਦਲ ਨੂੰ ਵੋਟਾਂ ਵੰਡ ਗਈ ਹੈ ਤੇ ਜਿਹੜਾ ਰਿਜ਼ਲਟ ਆ ਕੁਝ ਵੱਡੀ ਗੱਲ ਹੱਕ ਜਾਊਗਾ